ਦਿਨ ਕਾਫੀ ਚਰਚਾਵਾਂ ਜੈਸੇ ਸੋਸ਼ਲ ਮੀਡੀਆ ਵੀਡੀਓ ਵਾਇਰਲ ਹੋਈ ਸੀ, ਪੁਲਿਸ ਦੀ ਵਰਦੀ 'ਚ ਠੱਗੀਆਂ ਮਾਰ ਰਿਹਾ ਸੀ ਬੰਦਾ। ਕੌਣ ਸ਼ਖਸ ਸੀ ਔਰ ਕਿੱਥੋਂ ਪਕੜਿਆ ਗਿਆ ਜੀ?
ਇਹ ਮਿਤੀ 21/7/25 ਨੂੰ ਕਰੀਬ 3 ਕੁ ਵਜੇ ਹੁਸਨ ਚੌਂਕ ਦੇ ਵਿੱਚ ਗੁਰਵਿੰਦਰ ਸਿੰਘ ਸੋਨਮ ਗੁਰਚਰਨ ਸਿੰਘ ਹੈ, ਇਹਨਾਂ ਦੀ ਮੋਬਾਈਲ ਅਸੈਸਰੀ ਦੀ ਦੁਕਾਨ ਹੈ। ਇਹ ਦੁਕਾਨ ਤੇ ਬੈਠੇ ਸੀ, ਇੱਕ ਸ਼ਖਸ ਆਇਆ ਇਹਨਾਂ ਕੋਲ ਜਿਹਦੇ ਖਾਕੀ ਪੱਗ, ਖਾਕੀ ਪੈਂਟ ਤੇ ਵਾਈਟ ਟੀ-ਸ਼ਰਟ ਜਿਹਦੇ ਤੇ ਪੁਲਿਸ ਦਾ ਲੋਗੋ ਲੱਗਿਆ ਹੋਇਆ ਸੀ। ਇਹਨੂੰ ਗੱਲਾਂ ਬਾਤਾਂ ਚ ਲਾ ਕੇ ਕਹਿੰਦਾ ਜੀ ਮੈਨੂੰ ਕੈਸ਼ ਚਾਹੀਦਾ, ਪੈਸੇ ਮੈਂ ਤੁਹਾਨੂੰ ਸਕੈਨ ਕਰ ਦਿੰਦਾ। ਇਹਨੇ ਦੁਕਾਨਦਾਰ ਨੇ, ਗੁਰਵਿੰਦਰ ਸਿੰਘ ਨੇ ਸੋਚਿਆ ਵੀ ਚੱਲ ਕੋਈ ਪੁਲਿਸ ਮੁਲਾਜ਼ਮ ਹੋਣਾ ਵੀ ਚਲੇ ਮੁਸ਼ਕਲ 'ਚ ਹੈ। ਉਹਨਾਂ ਨੂੰ 3000 ਰੁਪਇਆ ਦੇਤਾ ਤੇ ਜਦੋਂ ਇਹਨੇ ਸਕੈਨ ਕੀਤਾ ਤੇ ਸਕੈਨ ਕਰਕੇ ਜਲਦੀ ਦੇ ਨਾਲ ਚਲਾ ਗਿਆ। ਤਾਂ ਬਾਅਦ 'ਚੋਂ ਗੁਰਵਿੰਦਰ ਸਿੰਘ ਨੇ ਖਾਤਾ ਚੈੱਕ ਕੀਤਾ, ਉਹਦੇ ਖਾਤੇ ਜਿਹੜੇ ਪੈਸੇ ਨਹੀਂ ਆਏ ਸੀ। ਇਹਨੇ ਗੁਰਵਿੰਦਰ ਸਿੰਘ ਕੰਪਲੇਂਟ ਕੀਤੀ। ਇਹਦੀ ਕੰਪਲੇਂਟ ਤੇ ਅਸੀਂ ਮੁਕੱਦਮਾ ਨੰਬਰ 97 ਮਿਤੀ 21/7/25 ਅੰਡਰ ਸੈਕਸ਼ਨ 318 4 303 2 BNS ਥਾਣਾ ਗਿੱਦੜਬਾਹਾ ਦਾ ਰਜਿਸਟਰ ਕਰਕੇ ਜਿਵੇਂ ਟੈਕਨੀਕਲ ਤਰੀਕੇ ਤੇ CCTV camera ਦੀ ਫੁਟੇਜ ਖੰਗਾਲ ਕੇ ਪੜਤਾਲ ਕੀਤੀ ਤਾਂ ਸਾਨੂੰ ਇਹ ਦੋਸ਼ੀ ਕਰਨੈਲ ਸਿੰਘ ਇਲਿਸ ਦੀਪ ਪੁੱਤਰ ਫਕੀਰ ਚੰਦ ਵਾਸੀ ਦੋਲੋਵਾਲ PS ਸਦਰ ਮਾਨਸਾ, ਇਹਨੂੰ ਕੱਲ੍ਹ ਅਸੀਂ ਅਰੈਸਟ ਕਰ ਲਿਆ। ਇਹਨੇ ਪੁੱਛ ਗਿੱਛ ਤੇ ਦੱਸਤਾ ਵੀ ਮੈਂ ਆਇਆ ਸੀ ਤੇ 3000 ਰੁਪਇਆ ਲੈ ਗਿਆ ਸੀਗਾ। ਕੱਲ੍ਹ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਤੇ ਇਹਦੇ ਤੋਂ ਉਹਦੀ ਵਰਦੀ ਜਿਹੜੀ ਇਹਨੇ ਜਾਅਲੀ ਪਾਈ ਹੋਈ ਸੀ ਤੇ ਇਹਦਾ ਮੋਟਰਸਾਈਕਲ ਉਹ ਰਿਕਵਰ ਕਰ ਲਾਂਗੇ ਅੱਜ। ਆਪ ਤੇ ਨੂੰ ਦੱਸ ਪੁਲਿਸ ਮੁਲਾਜ਼ਮ ਰਿਹਾ ਸੀ, ਇਹਦਾ ਪੁਲਿਸ ਨਾਲ ਕੋਈ ਲੈਣ ਦੇਣ ਨਹੀਂ।
ਸਰ, ਇੱਕ
ਸਿਰਫ ਇਹ ਠੱਗੀ।
ਸਰ, ਇਹਨੇ ਵਰਦੀ ਕਿੱਥੋਂ ਅਰੇਂਜ ਕੀਤੀ ਜੀ?
ਸਰ, ਇਹਦਾ ਕੀ ਫਾਦਰ ਇਹਦਾ ਪੁਲਿਸ ਮੁਲਾਜ਼ਮ ਸੀ?
ਉਹ ਯਾਰ ਮੈਂ ਕਰ ਰਿਹਾ ਤਫਤੀਸ਼ ਇਹਦੀ, ਪਤਾ ਲੱਗਿਆ ਤੇ ਵਰਦੀ ਆਏ ਬਾਬੂ ਜੀ ਵੀ ਖਾਕੀ ਪੈਂਟ ਤੇ ਖਾਕੀ ਪੱਗ ਆਮ ਵੀ ਦੁਕਾਨ ਤੋਂ ਮਿਲ ਜਾਂਦੀ ਹੈ।
ਜੀ। ਔਰ ਟੀ
ਸਰ, ਇੱਕ ਪੁਲਿਸ ਦਾ ਲੋਗੋ ਲੱਗਿਆ ਹੋਣਾ ਜੀ ਅਤੇ ਸ਼ਰੇਆਮ ਉਹਦਾ ਘੁੰਮਦੇ ਹੋਣਾ ਜੀ।
ਹਾਂ, ਟੀ ਸ਼ਰਟ ਪਾਈ ਸੀ ਵਾਈਟ ਜਿਹਦੇ ਤੇ ਪੁਲਿਸ ਦਾ ਲੋਗੋ ਲੱਗਿਆ ਹੋਇਆ ਸੀ।
ਸਰ, ਗਿੱਦੜਬਾਹਾ ਤੋਂ ਬਿਨਾਂ ਕਿਤੇ ਹੋਰ ਵੀ ਪਹਿਲਾਂ ਇਹਨੇ ਇਸ ਤਰ੍ਹਾਂ ਦਾ ਕੁਝ ਕੀਤਾ ਹੈਗਾ ਫਰਾਡ ਵਗੈਰਾ?
ਇਹ ਸਾਰਾ ਕੁਝ ਸਮਾਨ ਇਹ ਤੋਂ ਰਿਕਵਰ ਕਰਾਂਗੇ। ਉਸੇ ਦਿਨ ਇਹਨੇ ਸ਼ਾਮ ਨੂੰ ਬੱਲੂਆਣਾ ਹੈਗਾ ਇਹਦੇ ਵਿੱਚ ਥਾਣੇ ਸਦਰਪੁਰ ਚ, ਉੱਥੇ ਵੀ 5000 ਦੀ ਕਿਸੇ ਨੇ ਠੱਗੀ ਮਾਰੀ ਹੈ।
ਕਿੰਨੀ ਕੁ ਠੱਗੀਆਂ ਸਰ, ਹੋਰ ਕੋਈ ਨਿਕਲੀ ਉਮੀਦ ਜਿਸ ਤਰ੍ਹਾਂ ਤੁਸੀਂ ਕਰ
ਇਹ ਫਿਲਹਾਲ ਇਹ ਦੋ ਹੀ ਧਿਆਨ ਚ ਆਈਆਂ। ਆਹ 2 ਦਿਨ ਰਿਮਾਂਡ ਤੇ ਪੁੱਛਗਿੱਛ ਕਰਕੇ ਤੋਂ ਹੋਰ ਵਾਰਦਾਤਾਂ ਦਾ ਵੀ ਟ੍ਰੇਸ ਕਰ।
ਇਹ ਕਿਹੜਾ ਸਰ ਪਿੰਡ ਹੈ ਦਾ, ਕਿਹੜੇ ਜ਼ਿਲ੍ਹੇ ਦਾ ਜੀ?
ਇਹ ਦੁੱਲੋਵਾਲ ਪਿੰਡ ਆ ਥਾਣਾ ਸਦਰ ਮਾਨਸਾ ਚ।
ਇਹ ਇਕੱਲਾ ਹੀ ਹੈ ਜਾਂ ਕੋਈ ਹੋਰ ਵੀ ਕੋਈ ਇਹਦੇ ਨਾਲ?
ਨਹੀਂ, ਇਕੱਲਾ ਹੀ ਹੈ ਜੀ ਇਹ।
ਸਰ, ਕੋਈ ਕ੍ਰਿਮੀਨਲ ਰਿਕਾਰਡ ਹੈ ਇਹਦਾ, ਕੋਈ ਪਤਾ ਲੱਗਿਆ ਹੋਵੇ ਪਹਿਲੀ ਪੁੱਛਗਿੱਛ?
ਨਹੀਂ, ਪਿੱਛੇ ਪਰਚਾ ਕੋਈ ਦਰਜ ਨਹੀਂ ਹੈ ਤੇ ਪਤਾ ਲੱਗਿਆ ਇੱਕ ਦੋ ਠੱਗੀਆਂ ਨੇ ਪਹਿਲਾਂ ਇਸ ਤਰ੍ਹਾਂ ਦੀਆਂ ਮਾਰੀਆਂ।
ਦਿਨ ਕਾਫੀ ਚਰਚਾਵਾਂ ਜੈਸੇ ਸੋਸ਼ਲ ਮੀਡੀਆ ਵੀਡੀਓ ਵਾਇਰਲ ਹੋਈ ਸੀ, ਪੁਲਿਸ ਦੀ ਵਰਦੀ 'ਚ ਠੱਗੀਆਂ ਮਾਰ ਰਿਹਾ ਸੀ ਬੰਦਾ। ਕੌਣ ਸ਼ਖਸ ਸੀ ਔਰ ਕਿੱਥੋਂ ਪਕੜਿਆ ਗਿਆ ਜੀ?
ਇਹ ਮਿਤੀ 21/7/25 ਨੂੰ ਕਰੀਬ 3 ਕੁ ਵਜੇ ਹੁਸਨ ਚੌਂਕ ਦੇ ਵਿੱਚ ਗੁਰਵਿੰਦਰ ਸਿੰਘ ਸੋਨਮ ਗੁਰਚਰਨ ਸਿੰਘ ਹੈ, ਇਹਨਾਂ ਦੀ ਮੋਬਾਈਲ ਅਸੈਸਰੀ ਦੀ ਦੁਕਾਨ ਹੈ। ਇਹ ਦੁਕਾਨ ਤੇ ਬੈਠੇ ਸੀ, ਇੱਕ ਸ਼ਖਸ ਆਇਆ ਇਹਨਾਂ ਕੋਲ ਜਿਹਦੇ ਖਾਕੀ ਪੱਗ, ਖਾਕੀ ਪੈਂਟ ਤੇ ਵਾਈਟ ਟੀ-ਸ਼ਰਟ ਜਿਹਦੇ ਤੇ ਪੁਲਿਸ ਦਾ ਲੋਗੋ ਲੱਗਿਆ ਹੋਇਆ ਸੀ। ਇਹਨੂੰ ਗੱਲਾਂ ਬਾਤਾਂ ਚ ਲਾ ਕੇ ਕਹਿੰਦਾ ਜੀ ਮੈਨੂੰ ਕੈਸ਼ ਚਾਹੀਦਾ, ਪੈਸੇ ਮੈਂ ਤੁਹਾਨੂੰ ਸਕੈਨ ਕਰ ਦਿੰਦਾ।
ਇਹਨੇ ਦੁਕਾਨਦਾਰ ਨੇ, ਗੁਰਵਿੰਦਰ ਸਿੰਘ ਨੇ ਸੋਚਿਆ ਵੀ ਚੱਲ ਕੋਈ ਪੁਲਿਸ ਮੁਲਾਜ਼ਮ ਹੋਣਾ ਹੈ, ਵੀ ਚਲੇ ਮੁਸ਼ਕਲ 'ਚ ਹੈ। ਉਹਨਾਂ ਨੂੰ 3000 ਰੁਪਇਆ ਦੇਤਾ ਤੇ ਜਦੋਂ ਇਹਨੇ ਸਕੈਨ ਕੀਤਾ ਤੇ ਸਕੈਨ ਕਰਕੇ ਜਲਦੀ ਦੇ ਨਾਲ ਚਲਾ ਗਿਆ। ਤਾਂ ਬਾਅਦ 'ਚੋਂ ਗੁਰਵਿੰਦਰ ਸਿੰਘ ਨੇ ਖਾਤਾ ਚੈੱਕ ਕੀਤਾ, ਉਹਦੇ ਖਾਤੇ ਜਿਹੜੇ ਪੈਸੇ ਨਹੀਂ ਆਏ ਸੀ। ਇਹਨੇ ਗੁਰਵਿੰਦਰ ਸਿੰਘ ਕੰਪਲੇਂਟ ਕੀਤੀ। ਇਹਦੀ ਕੰਪਲੇਂਟ ਤੇ ਅਸੀਂ ਮੁਕੱਦਮਾ ਨੰਬਰ 97 ਮਿਤੀ 21/7/25 ਅੰਡਰ ਸੈਕਸ਼ਨ 318 4 303 2 BNS ਥਾਣਾ ਗਿੱਦੜਬਾਹਾ ਦਾ ਰਜਿਸਟਰ ਕਰਕੇ, ਜਿਵੇਂ ਟੈਕਨੀਕਲ ਤਰੀਕੇ ਤੇ CCTV camera ਦੀ ਫੁਟੇਜ ਖੰਗਾਲ ਕੇ ਪੜਤਾਲ ਕੀਤੀ ਤਾਂ ਸਾਨੂੰ ਇਹ ਦੋਸ਼ੀ ਕਰਨੈਲ ਸਿੰਘ ਇਲਿਸ ਦੀਪ, ਪੁੱਤਰ ਫਕੀਰ ਚੰਦ, ਵਾਸੀ ਦੋਲੋਵਾਲ, PS ਸਦਰ ਮਾਨਸਾ। ਇਹਨੂੰ ਕੱਲ੍ਹ ਅਸੀਂ ਅਰੈਸਟ ਕਰ ਲਿਆ। ਇਹਨੇ ਪੁੱਛ ਕੇ ਤੇ ਦੱਸਤਾ ਵੀ ਮੈਂ ਆਇਆ ਸੀ ਤੇ 3000 ਰੁਪਇਆ ਲੈ ਗਿਆ ਸੀਗਾ। ਕੱਲ੍ਹ ਪੇਸ਼ ਕਰਕੇ ਦੋਵਾਂ ਦਾ ਪੁਲਿਸ ਰਿਮਾਂਡ ਤੇ ਇਹਦੇ ਤੋਂ ਉਹਦੀ ਵਰਦੀ ਜਿਹੜੀ ਇਹਨੇ ਜਾਅਲੀ ਪਾਈ ਹੋਈ ਸੀ ਤੇ ਇਹਦਾ ਮੋਟਰਸਾਈਕਲ ਉਹ ਰਿਕਵਰ ਕਰ ਲਾਂਗੇ ਅੱਜ। ਆਪ ਤੇ ਨੂੰ ਦੱਸੇ ਪੁਲਿਸ ਮੁਲਾਜ਼ਮ ਰਿਹਾ ਸੀ, ਇਹਦਾ ਪੁਲਿਸ ਨਾਲ ਕੋਈ ਲੈਣ ਦੇਣ ਨਹੀਂ।
ਸਰ, ਇੱਕ
ਸਿਰਫ ਇਹ ਠੱਗੀ।
ਸਰ, ਇਹਨੇ ਵਰਦੀ ਕਿੱਥੋਂ ਅਰੇਂਜ ਕੀਤੀ ਜੀ?
ਸਰ, ਇਹਦਾ ਕੀ ਫਾਦਰ ਇਹਦਾ ਪੁਲਿਸ ਮੁਲਾਜ਼ਮ ਸੀ?
ਉਹ ਯਾਰ ਮੈਂ ਕਰ ਰਿਹਾ ਤਫਤੀਸ਼ ਇਹਦੀ, ਪਤਾ ਲੱਗਿਆ ਤੇ ਵਰਦੀ ਆਏ ਬਾਬੂ ਜੀ ਵੀ ਖਾਕੀ ਪੈਂਟ ਤੇ ਖਾਕੀ ਪੱਗ ਆਮ ਵੀ ਦੁਕਾਨ ਤੋਂ ਮਿਲ ਜਾਂਦੀ ਹੈ।
ਜੀ, ਔਰ ਟੀ
ਸਰ, ਇੱਕ ਪੁਲਿਸ ਦਾ ਲੋਗੋ ਲੱਗਿਆ ਹੋਣਾ ਜੀ ਤੇ ਸ਼ਰੇਆਮ ਉਹਦਾ ਘੁੰਮਦੇ ਹੋਣਾ ਜੀ।
ਹਾਂ, ਟੀ-ਸ਼ਰਟ ਪਾਈ ਸੀ ਵਾਈਟ, ਜਿਹਦੇ ਤੇ ਪੁਲਿਸ ਦਾ ਲੋਗੋ ਲੱਗਿਆ ਹੋਇਆ ਸੀ।
ਸਰ, ਗਿੱਦੜਬਾਹਾ ਤੋਂ ਬਿਨਾਂ ਕਿਤੇ ਹੋਰ ਵੀ ਪਹਿਲਾਂ ਇਹਨੇ ਇਸ ਤਰ੍ਹਾਂ ਦਾ ਕੁਝ ਕੀਤਾ ਹੈਗਾ ਫਰਾਡ ਵਗੈਰਾ?
ਇਹ ਅਸੀਂ ਸਾਰਾ ਕੁਝ ਸਮਾਨ ਇਹ ਤੋਂ ਰਿਕਵਰ ਕਰਾਂਗੇ। ਉਸੇ ਦਿਨ ਇਹਨੇ ਸ਼ਾਮ ਨੂੰ ਬੱਲੂਆਣਾ ਹੈਗਾ ਇਹਦੇ ਵਿੱਚ ਥਾਣੇ ਸਦਰਪੁਰ ਚ, ਉੱਥੇ ਵੀ 5000 ਦੀ ਕਿਸੇ ਨੇ ਠੱਗੀ ਮਾਰੀ ਹੈ।
ਕਿੰਨੀ ਕੁ ਠੱਗੀਆਂ ਸਰ ਹੋਰ ਕੋਈ ਨਿਕਲਦੀ ਉਮੀਦ ਜਿਸ ਤਰ੍ਹਾਂ ਤੁਸੀਂ ਕਰ?
ਇਹ ਫਿਲਹਾਲ ਇਹ ਦੋ ਹੀ ਧਿਆਨ ਚ ਆਈਆਂ। ਆਹ 2 ਦਿਨ ਰਿਮਾਂਡ ਤੇ ਪੁੱਛਗਿੱਛ ਕਰਕੇ ਤੋਂ ਹੋਰ ਵਾਰਦਾਤਾਂ ਦਾ ਟ੍ਰੇਸ
ਇਹ ਕਿਹੜਾ ਸਰ ਪਿੰਡ ਹੈ ਦਾ, ਕਿਹੜੇ ਜ਼ਿਲ੍ਹੇ ਦਾ ਜੀ?
ਇਹ ਦੁੱਲੋਵਾਲ ਪਿੰਡ ਆ, ਥਾਣਾ ਸਦਰ ਮਾਨਸਾ ਚ।
ਇਹ ਇਕੱਲਾ ਹੀ ਹੈ ਜਾਂ ਕੋਈ ਹੋਰ ਵੀ ਕੋਈ ਇਹਦੇ ਨਾਲ?
ਨਹੀਂ, ਇਕੱਲਾ ਹੀ ਹੈ ਜੀ ਇਹ।
ਸਰ, ਕੋਈ ਕ੍ਰਿਮੀਨਲ ਰਿਕਾਰਡ ਹੈ ਇਹਦਾ ਕੋਈ ਪਤਾ ਲੱਗਿਆ ਹੋਵੇ ਪਹਿਲੀ ਪੁੱਛ?
ਨਹੀਂ, ਪਿੱਛੇ ਪਰਚਾ ਕੋਈ ਦਰਜ ਨਹੀਂ ਹੈ ਤੇ ਪਤਾ ਲੱਗਿਆ ਇੱਕ ਦੋ ਠੱਗੀਆਂ ਨੇ ਪਹਿਲਾਂ ਇਸ ਤਰ੍ਹਾਂ ਦੀਆਂ ਮਾਰੀਆਂ।